ਪੌਣੇ 2 ਸਾਲ ਹੋ ਗਿਆ ਜੀ ਮੋਰਚਾ ਲੱਗੇ ਨੂੰ ਬੰਦੀ ਸਿੰਘ ਜਿਹੜੇ ਆ ਉਹਨਾਂ ਨੇ ਬੜੀ ਵੱਡੀ ਕੁਰਬਾਨੀ ਕੀਤੀ ਆ ਕਾਦੇ ਵਾਸਤੇ ਕੀਤੀ ਏ ਭਾਗ ਵਾਸਤੇ ਚਲੋ ਵਿਰੋਧੀ ਸਰਕਾਰਾਂ ਦੇ ਜੇ ਨਿਆਂ ਦੇ ਵਿੱਚ ਉਹ ਜ਼ੁਲਮ ਕੀਤਾ ਤੇ ਉਹਨਾਂ ਨੇ ਜ਼ੁਲਮ ਦੀਆਂ ਸਜ਼ਾਵਾਂ ਭੋਗ ਤਾ ਇਹਦੇ ਵਿੱਚ ਜਿਹੜੇ ਵੀ ਮੋਰਚੇ ਨੂੰ ਚਲਾਉਣ ਵਾਲੇ ਸਾਡੇ ਵੀਰ ਆ ਯੋਨ ਨੇ ਸਮੁੱਚੀ ਕਾਮ ਨੂੰ ਸੇਧ ਦੇਣੀ ਸੀ ਇਹ ਸਾਡੇ ਗੁਰੂ ਦੀ ਬੇਅਦਬੀਆਂ ਜਿਹੜੀਆਂ ਹੋ ਰੀਆਂ ਇਹ ਬਹੁਤ ਸ਼ਰਮਨਾਕ ਗੱਲ ਆ ਇਹਦੇ ਵੱਲੀ ਧਿਆਨ ਦੇਣਾ ਚਾਹੀਦਾ ਸਰਕਾਰਾਂ ਨੂੰ ਵੀ ਤੇ ਜਿਹੜੇ ਜ਼ਿੰਮੇਵਾਰ ਆ ਪੰਥ ਦੇ ਜਥੇਦਾਰ ਆ ਉਹਨਾਂ ਨੂੰ ਵੀ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਮੋਰਚਾ ਲੱਗੇ ਤੋਂ ਸਾਨੂੰ 3 ਮਹੀਨੇ ਲੰਗਰ ਪਾਣੀ ਦੀ ਰਾਸਤ ਵੀ ਕੋਈ ਭੇਜਦੇ ਰਹਿ ਮੋਰਚੇ ਤੋਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਘੋੜਿਆਂ ਵਾਸਤੇ ਦਾਣਾ ਵੀ ਭੇਜਦੇ ਰਹਿਆ ਅੱਜ ਕੋਈ ਘੋੜਿਆਂ ਵਾਸਤੇ ਦਾਣਾ ਨਹੀਂ ਗੱਟਾ ਵੀ ਲੰਗਰ ਦੀਆਂ ਰਸਤਾ ਨਹੀਂ ਇਹਨੂੰ ਹੀ ਆਖਿਆ ਬਾਬਾ ਜੀ ਨੇ ਭਗਤਾਂ ਨੇ ਮੌਤੋਂ ਭੁੱਖ ਬੁਰੀ ਰਾਤ ਸੁੱਤੇ ਖਾ ਕੇ ਦਿਨੇ ਫੇਰ ਖੜੀ ਸਾਡਾ ਜਿਹੜਾ ਸਮੁੱਚਾ ਪੰਥਾ ਕਾਲੀ ਕਰਨਾ ਦਾ ਦਾ ਇਹ ਪਹਿਲੇ ਦਿਨ ਤੋਂ ਲੈ ਕੇ ਅੱਜ ਪੌਣੇ 2 ਸਾਲ ਹੋ ਗਏ ਐ ਮੋਰਚੇ ਨੂੰ ਕੋਨੇ 2 ਸਾਲ ਹੋ ਗਿਆ ਜੀ ਮੋਰਚਾ ਲੱਗੇ ਨੂੰ ਇਹ ਮੋਰਚਾ ਕੇਵਲ ਤੇ ਕੇਵਲ ਲੱਗਾ ਸੀ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪਾਂ ਦੇ ਇਨਸਾਫ ਵਾਸਤੇ ਬੰਦੀ ਸਿੰਘਾਂ ਵਾਸਤੇ ਬੰਦੀ ਸਿੰਘ ਜਿਹੜੇ ਆ ਉਹਨਾਂ ਨੇ ਬੜੀ ਵੱਡੀ ਕੁਰਬਾਨੀ ਕੀਤੀ ਆ ਕਾਦੇ ਵਾਸਤੇ ਕੀਤੀ ਏ ਭਗ ਵਾਸਤੇ ਸਮੁੱਚੇ ਹੀ ਪੰਜਾਬ ਭਾਰਤ ਦੀ ਚੜ੍ਹਦੀ ਕਲਾ ਰੱਖਣ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਆ ਕੋਈ ਉਹਨਾਂ ਜ਼ੁਲਮ ਨਹੀਂ ਕੀਤਾ ਚਲੋ ਵਿਰੋਧੀ ਸਰਕਾਰਾਂ ਦੇ ਜੇ ਨਿਆਂ ਦੇ ਵਿੱਚ ਉਹ ਜ਼ੁਲਮ ਕੀਤਾ ਤੇ ਉਹਨਾਂ ਨੇ ਜ਼ੁਲਮ ਦੀਆਂ ਸਜ਼ਾਵਾਂ ਭੋਗ ਤੀਆਂ ਮੌਜੂਦਾ ਕੀ ਹਾਲਾਤ ਨੇ ਬਾਬਾ ਜੀ ਇੱਥੇ ਮੋਰਚੇ ਦੇ ਮੋਰਚੇ ਦੇ ਅੱਜ ਹਾਲਾਤ ਅੱਜ ਮੋਰਚੇ ਦੇ ਹਾਲਾਤ ਐ ਇਸ ਤਰ੍ਹਾਂ ਜੀ ਜਿਵੇਂ ਮੋਰਚਾ ਤੁਹਾਨੂੰ ਅੱਗੇ ਦੱਸ ਕੇ ਠਹਿ ਆ ਵੀ ਡੇਢ ਪੌਣੇ 200 2 ਸਾਲ ਹੋ ਗਏ ਲੱਗੇ ਨੂੰ ਇੱਥੇ ਤਕਰੀਬਨ ਕਾਫੀ ਜਥੇਬੰਦੀਆਂ ਨੇ ਤਾਰਾ ਕੀਤਾ ਜਿਹਨੂੰ ਆਂਦੇ ਆਹ ਸਥਿਤੀ ਤੇ ਅੱਜ ਪਹੁੰਚ ਗਿਆ ਜਿਹੜਾ ਮੋਰਚਾ ਇਹਦੇ ਵਿੱਚ ਜਿਹੜੇ ਵੀ ਮੋਰਚੇ ਨੂੰ ਚਲਾਉਣ ਵਾਲੇ ਸਾਡੇ ਵੀਰ ਜਿਨ੍ਹਾਂ ਨੇ ਸਮੁੱਚੀ ਕਾਮ ਨੂੰ ਸੇਧ ਦੇਣੀ ਸੀ ਜਿਨ੍ਹਾਂ ਨੇ ਪੰਥ ਦੀ ਧਰਮ ਦੀ ਗੱਲ ਕਰਨੀ ਸੀ ਉਹਨਾਂ ਨੂੰ ਐ ਸਾਫ਼ ਸ਼ੀਸ਼ਾ ਚਾਹੀਦਾ ਸੀ ਕਈ ਵਾਰੀ ਸਾਡੇ ਵਿੱਚ ਐਸੀ ਗੱਲ ਹੋ ਜਾਂਦੀ ਆ ਧਰਮ ਦੀ ਪੰਥ ਦੀ ਅਸੀਂ ਅੰਦਰੋਂ ਗੱਲ ਕਰਕੇ ਤੁਰਦੇ ਆ ਤੇ ਅੱਗੇ ਵਿੱਚ ਲਾਲਚ ਦੇ بڑے بڑے ਇਹਦੇ ਵਿੱਚ ਰਾਜਨੀਤਿਕ ਟਿੱਬੇ ਖੜੇ ਆ ਅਸੀਂ ਉਥੇ ਕਿ ਖੜ ਜਾਂਦੇ ਕੌਮ ਦੀ ਗੱਲ ਕਰਦੇ ਕਰਦੇ ਜਿਨ੍ਹਾਂ ਨੇ ਕੌਮ ਦੀ ਸੱਚੀ ਤੇ ਸੱਚੀ ਗਵਾਹੀ ਕੀਤੀ ਆ ਉਹਨਾਂ ਨੂੰ ਗੁਰਮਖੋ ਪਿਆਰਿਓ ਲੋਕ ਦਿਲਾਂ ਦੇ ਵਿੱਚ ਥਾਂ ਦਿੰਦੇ ਆ ਤੇ ਇਹੇ ਮਾੜੇ ਬੰਦੇ ਨੂੰ ਕੋਈ ਪਿੰਡ 'ਚ ਵੀ ਰਹਿਣ ਵਾਸਤੇ ਥਾਂ ਨਹੀਂ ਦਿੰਦਾ ਪਰ ਇਹ ਸਮੁੱਚਾ ਇਤਿਹਾਸ ਕੁਰਬਾਨੀਆਂ ਭਰਿਆ ਵਾ ਜੋ ਉਹਦਿਆਂ ਸੂਰਮਿਆਂ ਦਾ ਇਸ ਭਾਰਤ ਵਾਸਤੇ ਪੂਰੇ ਪੰਜਾਬ ਦੇ ਵਿੱਚ ਸਮੁੱਚੇ ਪੰਥ ਖਾਲਸੇ ਨੇ ਬੇਅੰਤ ਕੁਰਬਾਨੀਆਂ ਕੀਤੀਆਂ ਅੱਜ ਵੀ ਸਮੁੱਚੀ ਕਿੰਨੀ ਵੀ ਸਾਰੀ ਗੁਰੂ ਕੀ ਨਾਨਕ ਨਾਮ ਲੇਵਾ ਸਾਧ ਸੰਗਤ ਦਾ ਉਹਨਾਂ ਦਾ ਇੱਕੋ ਹੀ ਨਿਸ਼ਾਨਾ ਸਾਡੇ ਬੰਦੀ ਸਿੰਘ ਬਾਹਰ ਹੋਣੇ ਚਾਹੀਦੇ ਆ 328 ਰੂਪਾਂ ਦਾ ਇਨਸਾਫ਼ ਮਿਲਣਾ ਚਾਹੀਦਾ ਤੇ ਇਹਦੇ ਦੇਸ਼ ਦੇ ਵਿੱਚ ਬੇਅਦਵੀਆਂ ਜਿਹੜੀਆਂ ਵਾਅਦ ਤੋਂ ਵਾਅਦੇ ਟੜਾ ਤੜ ਹੋ ਰੀਆਂ ਇਹ ਸਾਡੇ ਗੁਰੂ ਦੀ ਬੇਅਦਵੀਆਂ ਜਿਹੜੀਆਂ ਹੋ ਰੀਆਂ ਇਹ ਬਹੁਤ ਸ਼ਰਮਨਾਕ ਗੱਲ ਆ ਇਹਦੇ ਵੱਲੀ ਧਿਆਨ ਦੇਣਾ ਚਾਹੀਦਾ ਸਰਕਾਰਾਂ ਨੂੰ ਵੀ ਤੇ ਜਿਹੜੇ ਜ਼ਿੰਮੇਵਾਰ ਆ ਪੰਥ ਦੇ ਜਥੇਦਾਰ ਆ ਉਹਨਾਂ ਨੂੰ ਹੀ ਵਾਤਵਾਦ ਧਿਆਨ ਦੇਣਾ ਚਾਹੀਦਾ ਭਾਈ ਇੱਥੇ ਫਿਰ ਲੰਗਰ ਪਾਣੀ ਨੂੰ ਲੈ ਕੇ ਕਿੰਦਾ ਚੱਲਦਾ ਤੁਸੀਂ ਸਵੇਰੇ ਦੱਸਦੇ ਸੀਗੇ ਚੁੱਲ੍ਹੇ ਠੰਡੇ ਪਏ ਨੇ ਰੋਟੀ ਪਾਣੀ ਦਾ ਵਸਾ ਹੈ ਤੇ ਜਿਹੜਾ ਲੰਗਰ ਪਾਣੀ ਦੇ ਬਾਰੇ ਤੁਸੀਂ ਗੁਰਮਖੋ ਸਵਾਲ ਕੀਤਾ ਕਈ ਵਾਰੀ ਗਏ ਸੀ ਅੰਦਰੋਂ ਸਚਾਈ ਦੱਸਗੇ ਤੇ ਕਈ ਵਾਰੀ ਕਿ ਲੋਕ ਕਹਿੰਦੇ ਖੰਦੀਏ ਬਾਬਾ ਜੀ ਹੁਣੀ ਕੋਈ ਭੁੱਖ ਦਾ ਚਾਏ ਕੋਈ ਚੜ ਦੀ ਗਲਾ ਤੋਂ ਬਜਾਏ ਤੈਂਦੀ ਗਲਾ ਦਾ ਕਰ ਭਾਜਨਾ ਸਚਾਈ ਇਹ ਆ ਗੁਰਮਖੋ ਮੋਰਚਾ ਲੱਗੇ ਦੋ ਸਾਨੂੰ 3 ਮਹੀਨੇ ਲੰਗਰ ਪਾਣੀ ਦੀ ਰਾਸਤ ਵੀ ਕੋਈ ਭੇਜਦੇ ਰਹੇ ਮੋਰਚੇ ਤੋਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਘੋੜਿਆਂ ਵਾਸਤੇ ਦਾਣਾ ਵੀ ਭੇਜਦੇ ਰਹਾ ਅੱਜ ਕੋਈ ਘੋੜਿਆਂ ਵਾਸਤੇ ਦਾਣਾ ਨਹੀਂ ਗੱਟਾ ਵੀ ਲੰਗਰ ਦੀਆਂ ਰਸਤਾ ਨਹੀਂ ਇਹਨੂੰ ਹੀ ਆਖਿਆ ਬਾਬਾ ਜੀ ਨੇ ਭਗਤਾਂ ਨੇ ਮੌਤੋਂ ਭੁੱਖ ਬੁਰੀ ਰਾਤ ਸੁੱਤੇ ਖਾ ਕੇ ਦਿਨੇ ਫੇਰ ਖੜੀ ਇਹ ਗੁਰਮਖੋ ਏ ਅੱਜ ਅਸੀਂ ਇਸ ਗੱਲ ਦਾ ਜਿੰਨੀਆਂ ਵੱਡੀਆਂ ਸੰਸਥਾਵਾਂ ਦਾਅਵੇ ਬੰਦੀਆਂ ਸੀ ਬڑے-ਬڑے ਦਾਨ ਕਰਦੇ ਆ ਬڑے-ਬڑے ਲੋਕ ਭਲਾਈ ਦੇ ਕੰਮ ਕਰਦੇ ਆ ਆ ਜਿਹੜੇ ਬੰਦੀ ਸਿੰਘਾਂ ਦੇ ਮੋਰਚੇ ਵਾਸਤੇ ਜਿਹੜੀ ਫੌਜ ਬੈਠੀ ਆ ਇਹ ਬਿਨਾਂ ਤਨਖਾਹ ਤੋਂ ਆ ਇਹਨੂੰ ਕੋਈ ਸ਼੍ਰੋਮਣੀ ਕਮੇਟੀ ਵੀ ਨਹੀਂ ਭੇਜਦੀ ਇਹਨੂੰ ਕੋਈ ਬਾਹਰੋਂ ਫੰਡ ਨਹੀਂ ਆ ਰਿਹਾ ਇਹ ਆ ਗੁਰੂ ਦੇ ਘੋੜੇ ਗੁਰਮਖੋ ਇਹਨਾਂ ਦੀ ਵਾਅਦੇ ਤੋਂ ਵਾਅਦੇ ਹੀ ਲਿੱਦ ਖਿੱਚ ਕੇ ਪਾਸੇ ਕੱਢ ਦੇਣੀ ਇਹਨਾਂ ਨੂੰ ਦਾਣਾ ਪਾ ਕੇ ਖਰਖਰੇ ਮਾਰਦੇ ਤੇ ਭਿਜਾਉਣਾ ਇਹ ਸਮੁੱਚੇ ਪੰਥ ਖਾਲਸੇ ਨੇ ਵਿਰਸਾ ਸੰਭਾਲਿਆ ਅੱਜ ਵੀ ਨਿਹੰਗ ਸਿੰਘਾਂ ਨੇ ਤੇ ਗੁਰਮਖੋ ਤੁਸੀਂ ਇਹਦਾ ਧਿਆਨ ਦਿਓ ਮੋਰਚੇ ਦਾ ਮੋਰਚੇ ਦੀ ਹਾਰ ਹੁੰਦੀ ਆ ਜਦੋਂ ਉਹਦੇ ਆਗੂ ਕਮਜ਼ੋਰ ਹੋ ਜਾਂਦੇ ਆ ਆਂਦੇ ਆ ਛਾ ਮਹਮਦਾ ਇੱਕ ਜਰਨਲ ਬਾਜੋ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਹੁੰਦੀ ਸਰਕਾਰ ਤਾਂ ਅਜ ਮੁੱਲ ਪਾਉਂਦੀ ਜਿਹੜੀਆਂ ਖਾਲਸੇ ਤੇਗਾ ਮਾਰੀਆਂ ਨੇ ਜਿਹੜੇ ਤੇਗਾ ਮਾਰਦੇ ਆ ਜਿਹੜੇ ਧਰਮ ਦਾ ਕੰਮ ਕਰਦੇ ਆ ਉਹਦਰ ਸਾਨੂੰ ਗੁਰਮਖੋ ਧਿਆਨ ਦੇਣਾ ਚਾਹੀਦਾ ਇਹ ਚੜ੍ਹਦੀ ਕਲਾ ਦੇ ਵਿੱਚ ਵਸੋ ਮਹਾਰਾਜ ਚੜ੍ਹਦੀ ਕਲਾ ਚ ਰੱਖੇ ਅੱਜ ਸਮਾਜ ਸੇਵਕ ਵੀ ਪਹੁੰਚੇ ਨੇ ਸੇਵਾ ਕਰਨ ਤੁਹਾਡੇ ਕੋਲ ਅੱਛਾ ਜੀ ਕਿਹੜੀ ਆਪਣੀ ਜਥੇਬੰਦੀ ਬਾਬਾ ਜੀ ਬਾਬਾ ਦਾ ਨਗਰੀ ਵਾਹ ਜੀ ਅੰਮ੍ਰਿਤਸਰ ਸਾਹਿਬ ਤੋਂ ਵਾਹ ਜੀ ਗੁਰਮਖੋ ਇਹ ਅੰਮ੍ਰਿਤਸਰ ਸਾਹਿਬ ਤੋਂ ਮੇਰੇ ਵੀਰ ਆਹ ਤੇਲ ਫੋਲ ਇਥੋਂ ਕੋਲੇ ਲੰਘ ਰਹੀਆਂ ਸੀ ਫੌਜਾਂ ਦੇ ਫੌਜਾਂ ਇਹਨਾਂ ਨੇ ਪੁੱਛਿਆ ਬਾਬਾ ਜੀ ਤੁਹਾਨੂੰ ਕਿਸ ਕੋਈ ਕਿਸ ਤਰ੍ਹਾਂ ਮੋਰਚੇ ਦੇ ਹਾਲਾਤ ਐਂ ਕਿਹਾ ਗੁਰਮਖੋ ਆਪ ਹੀ ਵੇਖ ਲਓ ਕਹਣੇ ਕੋ ਸੋਭਾ ਨਹੀਂ ਦੇਖੇ ਹੀ ਪ੍ਰਵਾਨ ਉਹਨਾਂ ਨੇ ਜਦੋਂ ਹਾਲਾਤ ਵੇਖੇ ਵੀ ਬਾਬਾ ਜੀ ਉਹਨਾਂ ਦੇ ਚੁੱਲਿਆਂ ਦੇ ਵਿੱਚ ਅੱਗ ਬਲਣੀ ਤਾਂ ਹੀ ਬਲਣੀ ਆ ਆ ਰਸਤਾ ਬਸਤਾ ਉੱਤਰਨੀਆਂ ਤੇ ਲੰਗੜ ਲਾਵਾਂਗੇ ਘੋੜਿਆਂ ਵਾਸਤੇ ਗੁਰਮਖੋ ਦਾਣਾ ਭੇਜਿਆ ਕਰੋ ਤੰਬੂ ਸਾਡੇ ਅਜ ਪਾਟੇ ਪਏ ਆ ਪਰ ਪਹਿਲਾਂ ਵਧੀਆ ਚਾਹੀਦੀਆਂ ਤੰਬੂ ਸਾਨੂੰ ਚੰਗੇ ਚਾਹੀਦੇ ਆ ਸਾਨੂੰ ਤੰਬੂ ਤਰਪੈਲਾਂ ਲਿਆਣ ਕੇ ਦਿਓ ਲੋੜੀਆਂ ਦੀਆਂ ਚੀਜ਼ਾਂ ਅਸੀਂ ਨਹੀਂ ਆਦੇ ਸਾਨੂੰ ਕੋਈ ਮਾਇਆ ਦਿਓ ਮਾਇਆ ਦੇ ਨਾਲ ਗੁਰਮਖੋ ਕੋਈ ਐਡੀ ਗੱਲ ਨਹੀਂ ਜਿਹੜੀਆਂ ਵਰਤੋ ਵਾਲੀਆਂ ਚੀਜ਼ਾਂ ਉਹ ਤੁਸੀਂ ਆਪ ਦੇਖਿਆ ਕਰੋ ਸਿੰਘ ਜਿਹੜੇ ਘੋੜਿਆਂ ਦੇ ਮਗਰ ਬੈਠੇ ਆ ਇਹਨੂੰ ਚੋਲੇ ਕਸ਼ੈਰਾਂ ਦੀ ਲੋੜ ਕਿਸੇ ਨੂੰ ਬਾਣੇ ਦੀ ਲੋੜ ਚੜ੍ਹਦੀ ਕਲਾ ਦੇ ਵਿੱਚ ਗੁਰਮਖੋ ਬਲਾਓ ਫਤਿਹ ਪਾਓ ਫਤਿਹ ਸਭ ਜਿਹੜੀ ਸਮਾਜ ਸੇਵਾ ਅੰਮ੍ਰਿਤਸਰ ਤੋਂ ਮੇਰੇ ਵੀਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਫੇਰ ਵੀ ਆਣ ਕੇ ਮੋਰਚੇ ਦੇ ਉੱਤੇ ਗੁਰਮਖੋ ਕੇ ਇਹਨੋ ਜੀ ਨੂੰ ਆਨੇ ਹਾਰਾ ਨਾਰਾ ਮਾਰਨਾ ਤੇ ਪਤਾ ਲੈਣਾ ਗੁਰੂ ਦੀ लाडली ਫੌਜ ਦਾ ਇਹ लाडली ਫੌਜ ਵਾਸਤੇ ਰਸਤਾ ਬਸਤਾ ਲੈ ਕੇ ਆਏ ਆ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੁਸੀਂ ਵੀ ਗੁਰਮਖੋ ਤਿਆਰ ਰੱਖੋ ਬਲਾਓ ਫਤਿਹ ਪਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਹੁੰਚਿਓ ਨਿਆਂਗ ਸਿੰਘ ਜਥੇ ਬੰਦਿਆਂ ਨਾਲ ਮੁਲਾਕਾਤ ਕੀਤੀ ਹੈ 2 ਹੀ ਮਿੰਟ ਮੋਰ ਤਾਂ ਚੱਲ ਰਹੇ ਕੀ ਹਾਲਾਤ ਦੇਖੇ ਇੱਥੇ ਜਿੱਥੇ ਵੀ ਦਸਵੇਂ ਪਾਤਸ਼ਾਹ ਦੀਆਂ ਫੌਜਾਂ ਹੁੰਦੀਆਂ ਜਿੱਥੇ ਵੀ ਡੇਰੇ ਲਾਉਂਦੀਆਂ ਚੜ੍ਹਦੀ ਕਲਾ 'ਚ ਹੁੰਦੀਆਂ ਔਰ ਸਚੇ ਪਾਤਸ਼ਾਹ ਨੇ ਜਿੰਨੀ ਸਾਡੀ ਹੈਸੀਅਤ ਜਿੰਨੀ ਕੋ ਔਕਾਤ ਆ ਮਾਰੇ ਗੁਰੂ ਰਾਮਦਾਸ ਸਚੇ ਪਾਤਸ਼ਾਹ ਨੇ ਸਾਨੂੰ ਘਲਤਾ ਜਿੰਨੀ ਸਾਡੀ ਔਕਾਤ ਅਸੀਂ ਸੇਵਾ ਕਰਕੇ ਚੱਲੇ ਆ ਔਰ ਸਾਰੀ ਮੇਰੀ ਕੌਮ ਨੂੰ ਬੇਨਤੀ ਆ ਕਿ ਭਰਾਓ ਜਿੰਨੇ ਜਨੇ ਜੋਗੇ ਵੀ ਹੈਗੇ ਜੇ ਸੰਬੰਧ ਕੱਢਦੇ ਜੇ ਨਾ ਗੁਰੂ ਦੇ ਨਾਮ ਦਾ ਕਿਸੇ ਜ਼ਰੂਰਤਮੰਦ ਬੱਚੇ ਨੂੰ ਪੜਾਇਆ ਕਰੋ ਕਿਸੇ ਦੀ ਮਦਦ ਕਰਿਆ ਕਰੋ ਕਿਸੇ ਦੀ ਛੱਤ ਪੈਣ ਵਾਲੀ ਉਹ ਪਵਾਇਆ ਕਰੋ ਤੇ ਉਹ ਕੰਮ ਨਾ ਕਰੋ ਜਿਹੜੇ ਆਪਾਂ ਕਰਦੇ ਆ ਨਾ ਜਾ ਕੇ ਐਜੀਪੀਸੀ ਦੇ ਵਿੱਚ ਕਿੰਨੇ ਕਿੰਨੇ ਰਮਾਲੇ ਮਹਿੰਗੇ ਚੜਾਈ ਜਾਣੇ ਤੇ ਰੱਜਿਆਂ ਨੂੰ ਰਜਾਈ ਜਾਣਾ ਤੇ ਉਹ ਜਿਹੜਾ ਬਜਟ ਆ ਉਹ ਬਹੁਤ ਜ਼ਿਆਦਾ ਉੱਥੇ ਤੇ ਉਹ ਕਿਸੇ ਕੰਮ ਨਹੀਂ ਆਉਂਦਾ ਸਿਰਫ ਜਦੋਂ ਕੰਮ ਆਉਂਦਾ ਰੈਲੀਆਂ ਦੇ ਵਿੱਚ ਲੰਗਰ ਵੇਸਟ ਹੁੰਦਾ ਵਾ ਗੁਰੂ ਦੇ ਲੰਗਰ ਦਾ ਨਰਾਤਰ ਹੁੰਦਾ ਵਾ ਔਰ ਮਹਾਰਾਜ ਸੱਚੇ ਪਾਸ਼ਾ ਨੇ ਸਾਨੂੰ ਪਰਬਤ ਦੇ ਭਲੇ ਦੀ ਅਰਦਾਸ ਦਿੱਤੀ ਆ ਅਸੀਂ ਸਭ ਦਾ ਭਲਾ ਮੰਗਿਆ ਕਰੀਏ ਸਭ ਦੇ ਭਲੇ ਦੀ ਸਾਡਾ ਭਲਾ ਵਾ ਔਰ ਜਿੰਨੇ ਜੋਗੇ ਵੀ ਅਸੀਂ ਹੈਗੇ ਆ ਸਾਨੂੰ ਜਿੱਥੇ ਵੀ ਸਾਡੀ ਕੌਮ ਦੀ ਕੋਈ ਸੇਵਾ ਮਿਲੇ ਉਹ ਸਿਰ ਮੱਥੇ ਪਰਵਾਨ ਕਰਿਆ ਕਰੋ ਇਹ ਸੱਚੇ ਪਾਸ਼ਾ ਆਪ ਹੀ ਫੌਜਾਂ ਦੀ ਸੇਵਾ ਕਰਾਉਂਦੇ ਆ ਸਾਡੀ ਇੰਨੀ ਹੈਸੀਅਤ ਨਹੀਂ ਆ ਅਸੀਂ ਕਿਸੇ ਦੀ ਸੇਵਾ ਕਰ ਸਕੀ ਨਾ ਸਾਡੇ ਔਕਾਤ ਆ ਇਹ ਗੁਰੂ ਰਾਮਦਾਸ ਸੱਚੇ ਪਾਸ਼ਾ ਸਾਨੂੰ ਬਾਹ ਫੜ ਕੇ ਲੈ ਆ ਅਸੀਂ ਤੇ ਹੋਰ ਕੰਮ ਆਏ ਸੀ ਤੇ ਉਹ ਮਹਾਂਪੁਰਸ਼ਾਂ ਦੀ ਸੇਵਾ ਮਿਲ ਗਈ ਔਰ ਮਹਾਰਾਜ ਸੱਚੇ ਪਾਸ਼ਾ ਇਹੋ ਜੀਆਂ ਸੇਵਾਵਾਂ ਸਾਨੂੰ ਦਿੰਦਾ ਰਹੀ ਅਸੀਂ ਤੇਰੇ ਦਾਸ ਆ ਅਸੀਂ ਤੇਰੇ ਬੱਚੇ ਸਾਡੀ ਕੋਈ ਔਕਾਤ ਨਹੀਂ ਪਰ ਤੇਰੀ ਦਿੱਤੀ ਸੇਵਾ ਜਿਹੜੀ ਆ ਨਾ ਤੂੰ ਆਪ ਹੀ ਕਰਵਾਉਣਾ ਮੈਂ ਤੇ ਵਡਿਆਈ ਸਾਡੇ ਵਰਗਾਂ ਨੂੰ ਦੇ ਦੇਣਾ ਮੈਂ ਕੁਸਮਤ ਸਮਝਦਾ ਐਡੇ ਵੱਡੇ ਮੋਰਚੇ ਦੇ ਵਿੱਚ ਜਿੱਥੇ ਕਿਸੇ ਚੀਜ਼ ਦੀ ਚਲੋ ਕਮੀ ਤੇ ਨਹੀਂ ਔਰ ਸੱਚੇ ਪਾਤਸ਼ਾਹ ਨੇ ਜਿੰਨੀ ਕਿ ਸਾਡੀ ਹਾਸੀ ਸੀ ਸਾਡੇ ਕੋਲ ਸੇਵਾ ਲਈ ਔਰ ਅੱਗੇ ਵੀ ਸੇਵਾ ਕਰਦੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ